ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਰਿਆਂ ਨੂੰ ਪਤਾ ਹੀ ਹੈ ਜੀ, ਆਪਣੇ ਨਗਰ ਪੰਡੋਰੀ ਦੇ ਵਿੱਚ ਮਨਜੀਤ ਕੌਰ ਜੀ, ਮੈਡਮ ਮਨਜੀਤ ਕੌਰ ਜੀ, ਇਹਨਾਂ ਦੀ ਅਗਵਾਈ ਦੇ ਵਿੱਚ ਕੈਂਪ ਲੱਗਿਆ ਸੀ। ਭਾਈ ਕਨ੍ਹਈਆ ਜੀ ਯੁਵਕ ਸੇਵਾਵਾਂ ਕਲੱਬ ਵੱਲੋਂ ਜਿਹੜਾ ਕੈਂਪ ਲਾਇਆ ਗਿਆ ਸੀਗਾ, ਸਿਲਾਈ ਕੈਂਪ। ਤੇ ਉਹਦੇ ਵਿੱਚ ਨਗਰ ਪੰਡੋਰੀ ਦੀਆਂ ਉਹ ਵਿਦਿਆਰਥਣਾਂ, ਉਹ ਲੜਕੀਆਂ ਜੋ ਬਹੁਤ ਮਿਹਨਤੀਆਂ ਸਨ ਤੇ ਲੋੜਵੰਦ ਵੀ ਸੀ, ਉਹਨਾਂ ਨੂੰ ਸਿਲਾਈ ਮਸ਼ੀਨਾਂ ਦੀ ਲੋੜ ਸੀ। ਤੇ ਸਾਡੇ ਬਹੁਤ ਹੀ ਸਤਿਕਾਰਯੋਗ NRI ਭੂਆ ਜੀ, ਭੂਆ ਅਮਨਦੀਪ ਕੌਰ ਜੀ ਅਮਰੀਕਾ ਵਾਲੇ, ਸਪੁੱਤਰੀ ਮਾਸਟਰ ਹਰਭਜਨ ਸਿੰਘ ਸੰਧੂ ਜੀ, ਉਹਨਾਂ ਵੱਲੋਂ ਉਹਨਾਂ ਲੜਕੀਆਂ ਦੇ ਲਈ ਸਿਲਾਈ ਮਸ਼ੀਨਾਂ ਦਿੱਤੀਆਂ ਗਈਆਂ ਹਨ, ਜਿਨ੍ਹਾਂ ਨੇ ਕੈਂਪ ਦੇ ਵਿੱਚ ਬਹੁਤ ਮਿਹਨਤ ਕੀਤੀ ਆ ਅਤੇ ਪੂਰੀ ਲਗਨ ਦੇ ਨਾਲ ਸਿਲਾਈ ਸਿੱਖਣ ਦੀ ਕੋਸ਼ਿਸ਼ ਕੀਤੀ ਆ। ਸੋ ਮਨਜੀਤ ਕੌਰ ਦੀ ਅਗਵਾਈ ਦੇ ਵਿੱਚ ਅੱਜ ਆਪਣੇ ਗਰੁੱਪ ਦੇ ਮੈਂਬਰ, ਉਹਨਾਂ ਦੀ ਅਗਵਾਈ ਦੇ ਵਿੱਚ ਕਲੱਬ ਦੇ ਮੈਂਬਰ ਨੇ ਸਾਰੇ ਮੌਜੂਦ ਨੇ, ਆਪਾਂ ਸਿਲਾਈ ਮਸ਼ੀਨ ਦੇਣ ਲੱਗੇ ਹਾਂ। ਸੋ ਬਹੁਤ ਬਹੁਤ ਧੰਨਵਾਦ ਮਨਜੀਤ ਕੌਰ ਜੀ ਦਾ ਵੀ ਤੇ ਭੂਆ ਅਮਨਦੀਪ ਕੌਰ ਜੀ ਦਾ ਵੀ ਤੇ ਸਾਰੇ ਕਲੱਬ ਮੈਂਬਰਾਂ ਦਾ ਵੀ। ਤੇ ਇਹ ਮਸ਼ੀਨ ਆਪਾਂ ਦੇਣੀ ਅੱਜ ਸੋਨੀਆ ਨੂੰ। ਸੋਨੀਆ, ਇਸ ਲੜਕੀ ਨੇ ਬਹੁਤ ਮਿਹਨਤ ਕੀਤੀ ਆ ਤੇ ਲਗਨ ਦੇ ਨਾਲ ਸਿੱਖਣ ਦੀ ਕੋਸ਼ਿਸ਼ ਕੀਤੀ ਹੈ ਜੀ। ਬਹੁਤ ਬਹੁਤ ਧੰਨਵਾਦ ਸੋਨੀਆ ਦਾ ਵੀ, ਜਿਨ੍ਹਾਂ ਨੇ ਮਿਹਨਤ ਕੀਤੀ ਤੇ ਉਹਨੂੰ ਇਨਾਮ ਵਜੋਂ ਅੱਜ ਇਹ ਸਿਲਾਈ ਮਸ਼ੀਨ ਮਿਲ ਰਹੀ ਆ। ਬਹੁਤ ਬਹੁਤ ਧੰਨਵਾਦ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।